ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਆ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Khawaja peer ਜੀ ਦਾ ਇੱਕ ਬੜਾ ਪਾਵਰਫੁਲ, ਬੜਾ ਸ਼ਕਤੀਸ਼ਾਲੀ ਮੰਤਰ, 360 ਸਿਰਕੀ ਦਾ ਬੇੜਾ ਤਾਰਨ ਵਾਲਾ ਮੰਤਰ ਆ। ਇਹ ਹਰ ਤਰ੍ਹਾਂ ਦੇ ਤੁਹਾਡੇ ਕੰਮ ਕਰੂਗਾ, ਕਾਲਾ ਨੂਰੀ ਸਾਰੇ ਤਰ੍ਹਾਂ ਚੱਲੂਗਾ ਇਹ। ਸੋ ਇਸ ਕਲਮੇ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਤੇ ਤੁਸੀਂ ਸਾਡੀਆਂ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਲਾਭ ਫਾਇਦਾ ਚੱਕ ਸਕੋ ਤੇ ਦੀਨ ਦੁਨੀਆ ਦਾ ਭਲਾ ਕਰ ਸਕੋ। ਸੋ ਅੱਜ ਜਿਵੇਂ ਤੁਹਾਨੂੰ ਦੱਸਿਆ ਕਿ 360 ਸਿਰਕੀ ਦਾ ਤੁਹਾਨੂੰ ਕਲਮਾ ਦੇਣ ਜਾ ਰਿਹਾ Khawaja peer ਜੀ ਦਾ। Khawaja peer ਜੀ ਵਲੀਆਂ ਦੇ ਵਲੀ ਜਿੰਦਾ ਪੀਰ ਹੋਏ ਨੇ, ਬੜੀ ਤਕੜੀ ਸ਼ਕਤੀ ਆ। ਕੋਈ ਵੀ ਗੱਦੀ ਆ, ਨੂਰੀ ਆ, ਖਾਕੀ ਆ, ਇਲਾਹੀ ਆ, ਜਿੱਦਾਂ ਦੀ ਵੀ ਆ, ਕਾਲੀ ਗੱਦੀ ਆ, ਭਾਵੇਂ ਜਿੱਦਾਂ ਦੀ ਮਰਜ਼ੀ ਗੱਦੀ ਆ, ਖਵਾਜੇ ਤੋਂ ਬਿਨਾਂ ਨਹੀਂ ਚੱਲਦੀ। ਖਵਾਜੇ ਤੋਂ ਬਿਨਾਂ ਕੋਈ ਕੰਮ ਰਾਸ ਨਹੀਂ ਆਉਂਦਾ, ਕੋਈ ਰਿੱਧੀ ਸਿੱਧੀ ਖਵਾਜੇ ਤੋਂ ਬਿਨਾਂ ਨਹੀਂ ਮਿਲਦੀ। ਅਤੇ ਸਭ ਤੋਂ ਵੱਡੀ ਜਿਹੜੀ ਮੇਨ ਗੱਲ ਆ ਕਿ Khawaja peer ਜੀ ਨੂੰ ਸਿੱਧ ਕਰਨਾ ਥੋੜ੍ਹਾ ਜਿਹਾ ਔਖਾ ਆ। ਹਜੇ ਹੋਰ ਕੋਈ ਜਿਹੜੇ ਦੇਵੀ ਦੇਵਤੇ ਆ, ਕੋਈ ਹੋਰ ਪੀਰ ਪੈਗੰਬਰ ਆ, ਥੋੜ੍ਹੇ ਜਿਹੇ ਸੌਖੇ ਛੇਤੀ ਜੇ ਮਾਲਕ ਦੀ ਕਿਰਪਾ ਹੋਵੇ ਤਾਂ ਸਿੱਧ ਹੋ ਜਾਂਦੇ ਆ। ਇੱਕ Khawaja peer ਜੀ ਐਸੇ ਪੀਰ ਨੇ ਜਿਹੜੇ ਕਿ ਛੇਤੀ ਤਾਂ ਕਦੇ ਸਿੱਧ ਹੁੰਦੇ ਹੀ ਨਹੀਂ, ਕਿਉਂਕਿ ਸਾਰੀਆਂ ਸ਼ਕਤੀਆਂ ਹੀ ਇੱਥੋਂ ਉੱਠਣੀਆਂ ਹੁੰਦੀਆਂ ਹੈ। ਕਿਸੇ ਵੀ ਦੇਵੀ ਦੇਵਤੇ, ਕਿਸੇ ਪੀਰ ਫਕੀਰ ਪੈਗੰਬਰ ਦੀ ਤੁਸੀਂ ਸੇਵਾ ਕਰਨੀ ਆ, ਕੋਈ ਵੀ ਤਰ੍ਹਾਂ ਦਾ ਮੰਤਰ ਤੰਤਰ ਇਲਮ ਸਿੱਧ ਕਰਨਾ ਤਾਂ ਤੁਹਾਨੂੰ Khawaja peer ਦੀ ਓਟ ਲੈਣੀ ਹੀ ਪੈਣੀ ਆ। ਪਹਿਲਾਂ ਛਿਲੇ Khawaja peer ਦੇ ਹੀ ਕੱਢਣੇ ਪੈਣੇ ਆ ਅਤੇ Khawaja peer ਜੀ ਨੂੰ ਸਿੱਧ ਕਰਨਾ ਬਹੁਤ ਔਖਾ ਆ। ਅਤੇ ਅੱਜ ਕੱਲ੍ਹ ਤਾਂ ਥੋੜ੍ਹਾ ਜਿਹਾ ਲੋਕਾਂ ਦਾ ਹਿਸਾਬ ਕਿਤਾਬ ਵੀ ਇਹ ਹੋਇਆ ਕਿ ਬਾਹਰੋਂ ਖੜ੍ਹ ਕੇ ਹੀ Khawaja peer ਜੀ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਆ। ਪੁਰਾਣੇ ਜਿਹੜੇ ਬਜ਼ੁਰਗ ਆ, ਅਗਰ ਤੁਸੀਂ ਉਹਨਾਂ ਦੀ ਜਾ ਕੇ ਬੈਠੋਗੇ, ਉਹਨਾਂ ਦੀ ਸੰਗਤ ਕਰੋਗੇ, ਖਾਸ ਕਰ ਸਾਡੇ ਦੁਆਬੇ ਏਰੀਏ ਦੇ ਵਿੱਚ, ਕਿ ਤੁਹਾਨੂੰ ਪਤਾ ਲੱਗੂ Khawaja peer ਜੀ ਦੀ ਜਿੰਨੇ ਵੀ ਬਜ਼ੁਰਗਾਂ ਨੇ ਸੇਵਾ ਕੀਤੀ ਹੋਈ ਆ, ਗਲ ਗਲ ਪਾਣੀ ਦੇ ਵਿੱਚ ਇੱਕ ਹੱਥ 'ਚ ਤਸਬੀਹ ਫੜ ਕੇ, ਇੱਕ ਹੱਥ 'ਚ ਨਿਆਜ਼ ਫੜ ਕੇ, ਤਾਹਾਂ ਨੂੰ ਬਾਹਾਂ ਕਰ ਲੈਣੀਆਂ, ਗਲ ਗਲ ਪਾਣੀ ਦੇ ਵਿੱਚ ਖੜ੍ਹਨਾ, ਠੋਡੀ ਨੂੰ ਪਾਣੀ ਲੱਗਦਾ ਹੁੰਦਾ ਸੀ, ਉਹਦੇ ਵਿੱਚ ਖੜ੍ਹ ਕੇ ਸੇਵਾ ਕਰਦੇ ਹੁੰਦੇ ਸੀ। ਉਹ ਸੇਵਾ ਅਸਲੀ ਹੁੰਦੀ ਹੈ ਅਤੇ ਉਹਨਾਂ ਦੀ ਕਾਟ ਵੀ ਨਹੀਂ ਸੀ ਹੁੰਦੀ ਹੁੰਦੀ। ਅਤੇ ਜੇ ਕੋਈ ਮੰਤਰ ਉਹਨਾਂ ਨੇ ਕੱਟਣਾ ਹੋਵੇ ਤਾਂ ਉਹ ਮਿੰਟ ਤੋਂ ਪਹਿਲਾਂ ਕੱਟ ਵੀ ਦਿੰਦੇ Khawaja peer ਜੀ ਨੂੰ ਯਾਦ ਕਰਕੇ। ਤਾਂ ਹੀ ਉਹ ਇੰਨੇ ਰਿੱਧੀਆਂ ਸਿੱਧੀਆਂ ਦੇ ਮਾਲਕ ਹੁੰਦੇ ਸੀ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ, ਬੁੱਢੇ ਹੁੰਦੇ ਸੀ, ਆਪਣੇ ਸਿਆਣੇ ਜਿੰਨੇ ਬਜ਼ੁਰਗ ਹੋਏ ਨੇ, ਉਹ ਬਹੁਤ ਪਾਵਰਫੁੱਲ ਹੁੰਦੇ ਸੀ, ਸਿਰਫ ਇਸੇ ਕਰਕੇ ਕਿਉਂਕਿ ਉਹ ਹੱਠ ਦੀ ਕਰਦੇ ਸੀਗੇ, ਹੱਠ ਯੋਗ ਕਰਦੇ ਸੀ, ਹੱਠ ਤਪੱਸਿਆ ਕਰਦੇ ਸੀ। ਅੱਜ ਕੱਲ੍ਹ ਤਾਂ ਬਸ ਵਧੀਆ ਕੱਪੜੇ ਪਾ ਲਏ, ਸੈਂਟ ਪਰਫਿਊਮ ਲਾ ਲਏ, ਵਧੀਆ ਅਗਰਬੱਤੀਆਂ ਲਾ ਕੇ, ਗੱਦੀ ਲਾ ਕੇ, ਆਸਣ ਲਾ ਕੇ, ਨਹਾ ਧੋ ਕੇ ਬਸ ਬਹਿ ਜਾਂਦੇ ਆ। ਸਰੀਰ ਨੂੰ ਕਸ਼ਟ ਇੰਨਾ ਦਿੰਦੇ ਨਹੀਂ ਹੈਗੇ। ਬੈਠ ਕੇ ਕਿਹੜਾ ਕਸ਼ਟ ਆਉਂਦਾ ਆ, ਕਿੰਨਾ ਕੁ ਆ ਜਾਂਦਾ ਆ, ਠੀਕ ਆ ਨਾ। ਇੱਕ ਤੁਸੀਂ ਯਾਦ ਹੀ ਕਰਨਾ ਹੁੰਦਾ ਬਹਿ ਕੇ, ਚਲੋ ਬੈਠਣ ਦੀ ਪ੍ਰੈਕਟਿਸ ਤਾਂ ਹਰੇਕ ਦੀ ਹੋ ਜਾਂਦੀ ਆ। ਜਿਹੜਾ ਹਨੇਰੇ ਮੂੰਹ ਜਾ ਕੇ ਤੜਕੇ ਜਾਂ ਸ਼ਾਮ ਨੂੰ ਜਾ ਕੇ ਤੁਸੀਂ ਦਰਿਆ ਦੇ ਵਿੱਚ ਖੜ੍ਹਨਾ ਇਕੱਲੇ ਗਹਿਰਿਆਂ ਨੇ ਇੰਨੇ ਡੂੰਘੇ ਪਾਣੀ 'ਚ, ਉਹ ਥੋੜ੍ਹਾ ਜਿਹਾ ਹਾਰਡ ਹੁੰਦਾ ਆ, ਠੀਕ ਆ। ਉਹ 'ਚ ਡਰ ਭੈ ਵੀ ਵੱਧ ਲੱਗਦਾ, ਝਟਕਾ ਵੀ ਲੱਗਦਾ ਬੰਦੇ ਨੂੰ, ਠੀਕ ਆ ਜੀ। ਅਤੇ ਉੱਦਾਂ ਵੀ ਜਾਨਵਰਾਂ ਸੱਪ ਸੂੰਟਿਆਂ ਦਾ ਡਰ ਹੀ ਰਹਿੰਦਾ ਹੁੰਦਾ, ਪਰ ਜਿੱਥੇ ਕਿਰਪਾ ਹੋਵੇ ਮਾਲਕ ਦੀ, ਜਿਹੜਾ ਸੇਵਾ ਕਰਨ ਤੁਰਿਆ ਹੋਵੇ ਉਹਨੂੰ ਡਰ ਭੈ ਖਤਮ ਹੀ ਹੋ ਜਾਂਦਾ ਵੈਸੇ। ਪਰ ਫੇਰ ਵੀ ਇੱਕ ਵਾਰੀ ਹੌਸਲਾ ਤਾਂ ਕੱਢਣਾ ਹੀ ਪੈਂਦਾ ਸਰੀਰ ਨੂੰ ਮਾਰ ਕੇ ਹੀ, ਫੇਰ ਹੀ ਇਸ ਲਾਈਨ 'ਤੇ ਚੱਲਿਆ ਜਾਂਦਾ ਆ। Khawaja peer ਦੀ ਸੇਵਾ ਬਹੁਤ ਸਖਤ ਵਾ। ਅਤੇ ਸੇਵਾ ਕਿਵੇਂ ਕਰਨੀ ਹੈ ਤੁਹਾਨੂੰ ਮੈਂ ਪਹਿਲਾਂ ਸਾਰਾ ਕੁਝ ਦੱਸਿਆ ਹੀ ਹੋਇਆ। ਜਿਹੜੀਆਂ ਮੋਟੀਆਂ ਮੋਟੀਆਂ ਗੱਲਾਂ ਤਾਂ ਉਹੀ ਚੱਲਣਗੀਆਂ, ਇੱਕੋ ਰਾਹ ਇੱਕੋ ਜਗ੍ਹਾ, ਠੀਕ ਆ ਜੀ। ਅਤੇ ਦਲੀਆ ਨਿਆਜ਼ ਸਾਰਾ ਕੁਛ ਹੋ ਹੀ ਜਾਂਦਾ ਹੁੰਦਾ। ਇਸ ਕਲਮੇ ਦੇ ਵਿੱਚ ਐਕਸਟਰਾ ਜਿਹੜੀ ਚੀਜ਼ ਲੱਗਣੀ ਆ ਤੁਹਾਡੀ, ਹਰੇਕ ਤਰ੍ਹਾਂ ਦਾ ਭੋਗ ਪ੍ਰਸ਼ਾਦ ਲੱਗਣਾ। 360 ਸਿਰਕੀ ਨਾਲ ਚੱਲਦੀ Khawaja peer ਜੀ ਦੇ। ਪਤਾਸੇ, ਲੌਂਗ, ਇਲਾਇਚੀਆਂ, ਛੁਹਾਰੇ, ਮੇਵਾ ਜਿੰਨਾ ਹੋ ਗਿਆ, ਮੇਵਾ 5-7 ਤਰ੍ਹਾਂ ਦਾ ਜਿੰਨਾ ਵੀ ਇਹ ਲੱਗਣਾ ਹੈ ਨਾਲ, ਸੱਤ ਭਾਂਤੀ ਮਠਿਆਈ, ਫਲ, ਜੈਫਲ, ਠੀਕ ਆ ਜੀ। ਇਹ ਸਾਰੀਆਂ ਚੀਜ਼ਾਂ ਤੁਹਾਡੀਆਂ ਨਾਲ ਲੱਗਣੀਆਂ ਨੇ। ਅਤੇ ਇੱਕ ਕੜਾਹੀ ਕੱਚੀ, ਇੱਕ ਪੱਕੀ, ਇੱਦਾਂ ਦਾ ਸਮਾਨ ਜਿਹੜਾ ਮੇਨ ਮੇਨ ਮੈਂ ਤੁਹਾਨੂੰ ਦੱਸਤਾ ਆ। ਅਗਰ ਕੋਈ ਰਹਿੰਦਾ ਵੀ ਹੋਇਆ ਤਾਂ ਮੈਂ ਯਾਦ ਕਰਕੇ ਤੁਹਾਨੂੰ ਲਾਈਵ ਦੇ ਵਿੱਚ ਜਾਂ ਡਿਸਕ੍ਰਿਪਸ਼ਨ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਪਾ ਦੂੰਗਾ, ਜੇ ਮੇਰੇ ਦਿਮਾਗ 'ਚੋਂ ਕੋਈ ਨਿਕਲਦਾ ਵੀ ਹੋਇਆ ਸਮਾਨ, ਕਿਉਂਕਿ ਇਹਦੀ ਪੁਜਾਰੀ ਥੋੜ੍ਹੀ ਜਿਹੀ ਵੱਡੀ ਹੁੰਦੀ ਆ ਅਤੇ ਸਖਤ ਵੀ ਬਹੁਤ ਆ ਸੇਵਾ ਇਹ। ਤੁਹਾਡਾ ਹਰ ਤਰ੍ਹਾਂ ਦਾ ਕੰਮ ਕਰੂਗੀ ਇਹ 360 ਸਿਰਕੀ। ਕੋਈ ਮੜੀ ਮਸਾਣੀ ਕਿਸੇ ਨੂੰ ਲੱਗੀ ਹੋਵੇ, ਘੋਰੀ ਲੱਗਿਆ ਹੋਵੇ, ਕਿਸੇ ਨੂੰ ਕੋਈ ਜਿੰਨ ਖਬੀਸ ਲੱਗਿਆ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਇਲਮ ਲੱਗਿਆ ਹੋਵੇ, ਖਾਕੀ, ਕਾਲੀ, ਨੂਰੀ, ਜਿਹੜਾ ਵੀ ਮਰਜ਼ੀ ਹੋਵੇ, ਹਰੇਕ ਤਰ੍ਹਾਂ ਦੇ ਇਲਮ ਨੂੰ ਤੋੜਨ ਦੇ ਵਿੱਚ ਇਹ ਸਮਰੱਥ ਆ ਇਹ ਕਲਮਾ, ਠੀਕ ਆ ਜੀ। ਬਾਕੀ ਸੇਵਾ 'ਤੇ ਡਿਪੈਂਡ ਕਰਦਾ ਬੰਦਾ ਸੇਵਾ ਕਿੱਦਾਂ ਦੀ ਕਰਦਾ ਆ, ਕਿਸ ਹਾਵ ਭਾਵ ਦੇ ਨਾਲ ਕਰਦਾ ਆ, ਸੇਵਾ 'ਤੇ ਬੰਦੇ 'ਤੇ ਡਿਪੈਂਡ ਕਰਦਾ ਹੁੰਦਾ। ਕਲਮੇ ਸਾਰੇ ਹੀ ਪਾਵਰਫੁੱਲ ਹੁੰਦੇ ਆ, ਕਿਉਂਕਿ ਮਾਲਕ ਦੀ ਇਬਾਦਤ ਕਿਸੇ ਵੀ ਤਰੀਕੇ ਨਾਲ ਕਰੀ ਜਾਵੇ, ਕਿਸੇ ਵੀ ਭਾਸ਼ਾ ਦੇ ਵਿੱਚ ਕਰੀ ਜਾਵੇ ਅਤੇ ਕਿਸੇ ਵੀ ਤਰੀਕੇ ਨਾਲ ਕਿਸੇ ਵਿਧੀ ਨਾਲ ਕੀਤੀ ਜਾਵੇ, ਪਰ ਬੰਦੇ ਦੇ ਹਾਵ ਭਾਵ ਜੱਜਮੈਂਟ ਕਰਦੇ ਆ ਉੱਥੇ। ਬੰਦੇ ਦੀ ਸਰੀਰ ਤੋੜਨ ਵਾਲੀ ਕਪੈਸਿਟੀ ਜੱਜ ਕਰਦੀ ਆ, ਬੰਦੇ ਨੇ ਆਪਣਾ ਕਿੰਨਾ ਕੁ ਸਰੀਰ ਵਾਹ ਕੇ ਉਸ ਸੇਵਾ ਨੂੰ ਕੀਤਾ ਹੋਇਆ, ਠੀਕ ਆ ਜੀ। ਫੇਰ ਹੀ ਬੰਦਾ ਕਾਮਯਾਬ ਹੁੰਦਾ, ਫੇਰ ਹੀ ਉਹਦੇ ਰਿੱਧੀਆਂ ਸਿੱਧੀਆਂ ਦੇ ਹੱਥ ਆਉਂਦੀਆਂ ਅਤੇ ਫੇਰ ਹੀ ਲੋਕਾਂ ਦੇ ਸੰਗਤਾਂ ਦੇ ਕੰਮ ਹੁੰਦੇ ਨੇ। ਸੋ ਇਹ ਕਲਮਾ ਬਹੁਤ ਸਖਤ ਆ, ਬਹੁਤ ਪਾਵਰਫੁੱਲ ਆ, ਇਹਨੂੰ ਕਰਨਾ ਵੀ ਥੋੜ੍ਹਾ ਜਿਹਾ ਔਖਾ। ਸੇਵਾ 41 ਦਿਨ ਦੀ ਰਹੂਗੀ, 41 41 ਦਿਨ ਦੇ 3 ਛਿੱਲੇ ਨਿਕਲਣਗੇ ਇੱਕ ਸਾਲ ਦੇ ਵਿੱਚ, ਠੀਕ ਹੈ। ਜਾਂ 3 ਸਾਲ 'ਚ ਕੱਢ ਲਓ ਜਾਂ ਇੱਕ ਸਾਲ ਦੇ ਵਿੱਚ। 41 41 ਦਿਨਾਂ ਦੇ 3 ਛਿੱਲੇ ਨਿਕਲਣ ਤੋਂ ਬਾਅਦ ਹੀ ਇਹਨੇ ਕੰਮ ਕਰਨਾ ਆ। ਵੈਸੇ ਤਾਂ ਪਹਿਲਾਂ 'ਚ ਹੀ ਕੰਮ ਕਰਨਾ ਆਪਣਾ, ਤੁਹਾਡੇ ਹਲਕੇ ਫੁਲਕੇ ਕੰਮ ਇਹਨੇ ਕਰੀ ਜਾਣੇ ਆ, ਪਰ ਜਿਹੜੀ ਫੁੱਲ ਪਾਵਰ ਆ ਉਹ ਤੁਹਾਡੇ 3 ਛਿੱਲਿਆਂ ਤੋਂ ਬਾਅਦ ਹੀ ਆਣੇ, ਤੀਜੇ ਛਿੱਲੇ 'ਚ ਜਾ ਕੇ। ਪਹਿਲਾ ਛਿੱਲਾ ਤੁਹਾਡਾ ਕੱਚੀ ਹਾਜ਼ਰੀ ਦਾ, ਜੇ ਅਗਰ ਪਹਿਲੇ ਦੇ ਵਿੱਚ ਕੋਈ ਅਨੁਭਵ ਹੋ ਗਿਆ ਤੁਹਾਨੂੰ, ਕੋਈ ਲਾਪਿਆ ਮਹਿਸੂਸ ਹੋਣ, ਫਿਰ ਤੁਹਾਡਾ ਦੂਜਾ ਜਿਹੜਾ ਛਿੱਲਾ ਹੋਊਗਾ ਪੱਕੀ ਹਾਜ਼ਰੀ ਦਾ ਅਤੇ ਤੀਜਾ ਵੀ ਪੱਕੀ ਦਾ। ਅਗਰ ਪਹਿਲੇ ਹੀ ਤੁਹਾਨੂੰ ਕੁਛ ਨਹੀਂ ਮਹਿਸੂਸ ਹੋਇਆ ਤਾਂ ਪਹਿਲਾ ਕੱਚੀ ਦਾ, ਦੂਜਾ ਵੀ ਕੱਚੀ ਦਾ, ਫਿਰ ਤੀਜਾ ਪੱਕੀ ਦਾ, ਇਹ ਇੱਦਾਂ ਜਾਣਾ ਜੀ। ਠੀਕ ਆ ਜੀ, ਸਮਾਨ ਤੁਹਾਨੂੰ ਦੱਸਤਾ ਆ।
ਤੇ ਆਜੋ ਹੁਣ ਤੁਹਾਨੂੰ ਮੈਂ ਟਾਈਮ ਨਾ ਤੁਹਾਡਾ ਖਰਾਬ ਕਰਦੇ, ਤੁਹਾਨੂੰ 360 ਸਿਰਕੀ ਵਾਲਾ ਇਹ ਕਲਮਾ ਤੁਸੀਂ ਨੋਟ ਕਰ ਲਓ। ਅਗਰ ਕੋਈ ਕਮੀ ਪੇਸ਼ੀ ਲੱਗੇ, ਕੋਈ ਸਮਝ ਨਾ ਲੱਗੇ ਤਾਂ ਦੱਸ ਦੇਣਾ, ਫਿਰ ਲਿਖ ਕੇ ਪਾ ਦਾਂਗੇ। ਕਲਮਾ ਇੱਦਾਂ ਜੀ: ਰਾਹ ਜਾਗੇ ਘਾਟ ਜਾਗੇ, ਜਾਗੇ ਕੌਲ ਕਰਾਰ, ਹਾਜ਼ਰੀ ਖਵਾਜੇ ਬਲੀ ਦੀ ਮੁਖ ਤੇ ਰਹੀ ਵਿਰਾਜ, ਦੇਵਾਂ ਕੜਾਹੀ ਤੇਰੀ ਪੀਰਾ, ਮੇਰਾ ਕਾਰਜ ਕਰ ਦੇ ਰਾਸ, ਖਵਾਜਾ ਮੇਰਾ ਪੀਰ ਦਸਤਗੀਰ, ਸੁੱਕੀ ਨਦੀ ਚਲਾ ਦੇ ਨੀਰ, ਦੇਵਾਂ ਤੇਰਾ ਬੇੜਾ, ਦੁਸ਼ਮਣ ਦੁੱਖ ਰੋਗ ਤੋਂ ਛੁਡਾ ਦੇ ਖਹਿੜਾ, ਕੁੱਲ ਜਹਾਨ ਨੂੰ ਤਾਰਦਾ ਲਾ ਦੇ ਪਾਰ ਬੇੜਾ, 360 ਸਿਰਕੀ ਤੇਰੇ ਨਾਲ ਚੱਲੇ, ਤੈਨੂੰ ਰੋਕੂ ਕਿਹੜਾ, ਮੈਂ ਬਲਿਹਾਰ ਖਵਾਜ ਖਿਜ਼ਰ ਦੇ, Khawaja peer ਲਾ ਦੇ ਪਾਰ ਮੇਰਾ ਬੇੜਾ। ਜੈ ਖਵਾਜਾ ਬਲੀ ਕਰ ਭਲੀ, ਜੈ ਖਵਾਜਾ ਬਲੀ ਕਰ ਭਲੀ, ਜੈ ਖਵਾਜਾ ਬਲੀ ਕਰ ਭਲੀ। ਸੋ ਇੰਨਾ ਕੁ ਇਹ ਕਲਮਾ ਕਲਾਮ ਆ ਜੀ। ਜਿੱਥੇ ਨਹੀਂ ਸਮਝ ਲੱਗੀ ਹੋਈ ਉੱਥੇ ਦੱਸ ਦਿਓ, ਮੈਂ ਤੁਹਾਨੂੰ ਦੱਸ ਦੂੰਗਾ, ਲਿਖ ਕੇ ਪਾ ਦੂੰਗਾ। ਵੈਸੇ ਹੀ ਮੈਂ ਸ਼ਾਰਟਸ ਦੇ ਵਿੱਚ ਪਾ ਹੀ ਦਿੰਦਾ ਹੁੰਦਾ ਆ ਤੇ ਪਰ ਵਿਧੀ ਨੂੰ ਪੂਰਾ ਸਮਝਿਆ ਕਰੋ, ਵੀਡੀਓ ਨੂੰ ਦੇਖਿਆ ਕਰੋ ਤੇ ਸਾਨੂੰ ਸਪੋਰਟ ਕਰਿਆ ਕਰੋ, ਵੀਡੀਓ ਅੱਗੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਲਾਈਕ ਕਰਕੇ ਸਾਨੂੰ ਦੱਸਿਆ ਕਰੋ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਸਾਡੇ ਕਲਮੇ ਕਲਾਮ। ਠੀਕ ਹੈ ਜੀ, ਸਾਡੀ ਗੱਲਬਾਤ ਜਾਂ ਜੋ ਵੀ ਅਸੀਂ ਤੁਹਾਨੂੰ ਦੱਸਦੇ ਹਾਂ ਉਹ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਸਾਡਾ ਇੱਕ ਇੰਸਟਾਗ੍ਰਾਮ ਚੈਨਲ ਆ Panjpeersarkar 0786, same DP ਲੱਗੀ ਹੋਈ ਆ ਉੱਤੇ, ਤੁਸੀਂ ਉੱਤੇ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ, ਉੱਤੇ ਸਾਡੇ ਨਾਲ ਰਾਬਤਾ ਬਣਾ ਸਕਦੇ ਹੋ। ਕੋਈ ਗੱਲਬਾਤ ਕਰਨੀ ਹੋਈ ਤਾਂ ਤੁਸੀਂ ਉੱਤੇ ਕਰ ਸਕਦੇ ਹੋ। ਤੇ ਕਾਫੀ ਵੀਰਾਂ ਦੀ ਸ਼ਿਕਾਇਤ ਆ ਕਿ ਇੰਸਟਾਗ੍ਰਾਮ 'ਤੇ ਅਸੀਂ ਉਹਨਾਂ ਨੂੰ ਬੈਕ ਮੈਸੇਜ ਨਹੀਂ ਕਰ ਪਾਉਂਦੇ, ਤੇ ਜਦੋਂ ਸਾਡਾ ਟਾਈਮ ਲੱਗਦਾ ਅਸੀਂ ਉਹਨਾਂ ਨੂੰ ਕਰ ਵੀ ਦਿੰਦੇ ਆ ਬੈਕ ਮੈਸੇਜ। ਠੀਕ ਆ ਜੀ, ਕਿਸੇ ਵੇਲੇ ਤਾਂ ਲੰਬੀ ਲੰਬੀ ਗੱਲ ਵੀ ਹੋ ਜਾਂਦੀ ਹੈ ਕਈਆਂ ਨਾਲ, ਤੇ ਕਿਸੇ ਵੇਲੇ ਨਹੀਂ ਵੀ ਹੋ ਪਾਉਂਦੀ, ਤੇ ਕਈ ਕਈ ਦਿਨ ਸਾਤੋਂ ਮੈਸੇਜ ਹੀ ਨਹੀਂ ਦੇਖ ਹੁੰਦਾ। ਇਹ ਹਰੇਕ ਕੰਮ ਆਪਣੇ ਆਪਣੇ ਹਿਸਾਬ ਨਾਲ ਹੀ ਕਰਨੇ ਪੈਂਦੇ ਆ। ਬਾਕੀ ਕੋਈ ਗੱਲ ਨਹੀਂ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਅਸੀਂ ਟਾਈਮ ਕੱਢੀਏ ਤੇ ਇੱਦਾਂ ਦੇ ਕਲਮੇ ਕਲਾਮ ਤੁਹਾਡੇ ਲਈ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਠੀਕ ਆ ਜੀ, ਦਿਓ ਇਜਾਜ਼ਤ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।